ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਸਾਰੇ ਠੀਕ ਹੈ ਇੱਥੇ, ਵਧੀਆ। ਤੇ ਅੱਜ ਵੇਖੋ ਮੇਰੀ ਡਿਊਟੀ ਸਾਂਭੀ ਹੋਈ ਹੈ ਇਹਨਾਂ ਨੇ, ਪਾਣੀ ਪਾ ਰਹੇ ਆ ਬੂਟਿਆਂ ਨੂੰ। ਵੇਖਦੇ ਆ ਸਹੀ ਤਰੀਕੇ ਨਾਲ ਪਾਉਣ ਵੀ ਡੇ ਆ ਜਾਂ ਨਹੀਂ। ਆਜੋ ਵਿਖਾਵਾਂ। ਪਲਾਂਟਸ ਨੂੰ ਪਾਣੀ ਪੈਣ ਡਿਆ।
ਹੋਰ ਬੜੇ ਦਿਨ ਹੋ ਗਏ ਇਹਨਾਂ ਨੂੰ ਪਾਣੀ ਨਹੀਂ ਪਾਇਆ ਵਿਚਾਰਿਆਂ ਨੂੰ। ਇਹਨਾਂ ਨੂੰ ਇੱਥੇ ਦੇਰ ਲੱਗਦੀ ਹੈ ਨਾ।
ਦੇਰ ਲੱਗਦੀ, ਠ- ਠੰਡ ਹੈ ਨਾ ਤਾਂ ਥੋੜਾ ਪਾਈਦਾ। ਪਰ ਹੁਣ
ਹਾਂ, ਹੁਣ ਤੇ ਬਾਬਾ ਮਹੀਨਾ ਹੋ ਚੱਲਿਆ ਪਾਣੀ ਨਹੀਂ ਪਾਇਆ ਇਹਨਾਂ ਨੇ।
ਹਾਂ, ਨਹੀਂ ਮਹੀਨਾ ਨਹੀਂ ਹੋਇਆ, ਥੋੜੇ ਦਿਨ ਪਹਿਲਾਂ ਪਾਇਆ ਸੀ ਮੈਂ, ਪਰ ਥੋੜਾ ਥੋੜਾ ਪਾਇਆ ਸੀ।
ਮੈਂ ਅੱਜ ਪਾ ਅੱਛਾ,
ਤੇ ਇਹ ਧੁੱਪ ਮੰਗਣ ਡੇ ਨੇ, ਕਹਿੰਦੇ ਸਾਨੂੰ ਧੁੱਪ ਲਵਾਓ ਨਾਲੇ ਸਾਨੂੰ ਨਵਾਓ।
ਆਹ ਕੀ ਬਣਿਆ ਵਾ? ਧੁੱਪਾਂ ਲੱਗਣ ਲੱਗ ਪਈਆਂ ਕਰਦੇ ਇਹਨਾਂ ਦਾ।
ਹਾਂ, ਠੰਡ ਨਾ ਕਿਵੇਂ ਹੋਏ।
ਉਹ ਸਾਲੋ ਵਿਚਾਰੀ ਦੇਈ ਹੋਈ।
ਓਹ, ਤੁਸੀਂ ਕੀ ਬਣੇ ਹੋ? ਵਿਖਾਇਓ ਇੱਧਰ, ਇੱਧਰ ਵਿਖਾਇਓ ਮੈਨੂੰ। ਆ ਕੀ ਬਣਿਆ? ਡਾਕੂ? ਕੀ ਬਣਿਆ? ਡਾਕੂ? ਡਾਕਾ ਕਹਿੰਦੀ, ਡਾਕਾ ਬਣਿਆ। ਹਾਂ, ਡਾਕਾ। ਇਹ ਡਾਕੂ ਬਣਿਆ ਕਹਿੰਦੀ। ਹਾਂ, ਡਾਕਾ। ਕੀ ਬਣਿਆ ਨਾ ਅੱਜ? ਡਾਕਾ।
ਡਾਕਾ ਬਣਿਆ।
ਗੱਲਾਂ ਕਰਿਆ ਕਰੇਗਾ ਹੁਣ, ਗੱਲਾਂ ਕਰਿਆ ਕਰੇਗਾ ਜ਼ਿਆਦਾ ਬੇਬੀ। ਕੀ ਹੈ ਉੱਥੇ? ਇਹ ਨਾਜ ਨੇ ਬਨਾਨਾ ਵੇਖੋ ਰੱਖੇ ਨੇ ਇਕੱਠੇ ਕਰ ਕਰ, ਸਪੂਨ ਵੀ ਰੱਖਿਆ। ਠੀਕ ਹੈ। ਗੰਦੇ ਮਾਮ ਕਿੰਨੇ ਕੀਤੇ ਨੇ ਫਿਰ? ਇਹ ਗੁਰਨਾਜ ਪਾਉਂਦਾ ਖਲਾਰਾ ਸਾਰਾ।
ਨਹੀਂ ਪਾਉਣ ਤੇ ਆਪਾਂ ਤੇ।
ਹੂੰ, ਪਲਾਂਟ ਸਾਰੇ। ਅੱਜ ਤੇ ਧੁੱਪ ਟਾਈਮ ਨਾਲ ਨਿਕਲ ਆਈ ਹੈ।
ਅੱਛਾ,
ਚਲ ਗਿਆ ਪਾਪਾ ਦੇ ਪਿੱਛੇ ਪਿੱਛੇ।
ਉਹ ਵੀ ਪੱਤੇ ਨਵੇਂ ਕੱਢਣ ਡਿਆ ਵੇ, ਹੈਨਾ?
ਹਾਂ, ਉੱਥੇ ਰੱਖਿਆ ਤੇ ਬਚ ਗਿਆ। ਥੱਲੇ ਤੇ ਇੱਕ ਪੱਤਾ ਕੱਢਦਾ ਸੀ ਗੁਰਨਾਜ, ਉਹਨੂੰ ਤੋੜ ਦਿੰਦਾ ਸੀ। ਅੱਜ ਇਹਦੇ ਸਾਹਮਣੇ ਨਾ ਪਰ ਵਿਖਾਓ। ਆ ਵੀ ਨਵੇਂ ਪੱਤੇ ਕੱਢਣ ਡਿਆ। ਹੁਣ ਮੌਸਮ ਥੋੜਾ ਠੀਕ ਹੋਣ ਲੱਗ ਜਾਣਾ ਨਾ ਹੁਣ।
ਹਾਂ,
ਜਿਵੇਂ ਆ ਵੇਖੋ ਅੱਜ ਧੁੱਪ ਲੱਗ ਗਈ ਹੈ ਬਾਹਰ, ਦਿਖਣ ਨਹੀਂ ਰਹੀ। ਹਾਂ, ਹੁਣ ਦਿਖੀ ਹੈ।
ਮੈਂ ਫੜ ਕੇ ਰੱਖਿਓ ਪਾਣੀ।
ਦੇਖੋ ਇਹਨਾਂ ਪੱਤੇ ਕੱਢ ਲਏ ਆ ਨਵੇਂ। ਜੇ ਗੁਰਨਾਜ ਤੋਂ ਬਚਿਆ ਰਿਹਾ ਹੁਣ ਤੇ
ਤੇ ਪਾ ਲੋ।
ਮੇਰੇ ਲਈ ਬਿਸਤਰੇ ਪਾਤੇ ਜੇ।
ਤਾਰਾਂ ਮਾਰ ਲਈਏ ਫਟਾਫਟ।
ਆ ਸਾਰੀਆਂ ਜਰਾਬਾਂ ਖਰਾਬ ਹੋਈਆਂ, ਥੱਲੇ ਤਰੇਲ ਪਈ ਬੜੀ।
ਚਲੋ ਆਓ ਆਓ ਕੋਕਾ ਮੈਂ ਐਪ ਕਰਾਂਗੇ ਇਹਨਾਂ ਨੂੰ। ਅਈਆ ਜਪਨੀਤ ਨੂੰ ਐਪ ਕਰਾਂਗੇ, ਜਪਨੀਤ ਮਾਰਦੀ ਐਪ।
ਤੁਹਾਨੂੰ ਅੱਪ ਕਰਾਂਗੇ ਅਸੀਂ।
ਇਹ ਸ਼ਲਗਮ ਵਰਗਾ ਲੱਗਦਾ ਨਾ।
ਇਧਰ ਨਾ ਜੇ ਇਹਨੂੰ ਨਹੀਂ ਆਪਾਂ ਕਰ ਨਾ ਜੀ ਕਰਿਓ ਅੱਪ।
ਇਹ ਗੋਂਗਲੂ ਏ ਸਾਡਾ ਗੋਂਗਲੂ ਗੋਂਗਲੂ।
ਉਹ ਸਾਰੇ
ਟਿਕਦੇ ਨਹੀਂ ਤੁਸੀਂ? ਟਿਕਦੇ ਨਹੀਂ ਤੁਸੀਂ?
ਓਏ ਇੱਕ ਧੱਕਾ ਲੋ ਜੀਏ।
ਕਿਉਂ ਨਹੀਂ ਟਿਕਦੇ? ਕਿਉਂ ਨਹੀਂ ਟਿਕਦੇ?
ਹਾਈ ਫਾਈ ਕਰ ਦੋ, ਹਾਈ ਫਾਈ ਕਰ ਦੋ, ਹਾਈ ਫਾਈ।
ਹਾਈ ਫਾਈ।
ਆ
ਆ ਹਮ
ਮੁੱਕੇ ਵਾਲਾ, ਮੁੱਕੇ ਵਾਲਾ।
ਮੁੱਕੇ ਵਾਲਾ ਇਹਨੂੰ ਕੀ ਕਹਿੰਦੇ ਨੇ?
ਹੈਲੋ ਕਰ ਦੋ, ਪੰਚ। ਹੈਲੋ, ਹੈਲੋ ਕਰ ਦੀਦੀ।
ਕਾਰਟੂਨ ਵੇਖਣ ਡਿਆ ਸੀ।
ਇੱਥੇ ਬੈਠ ਕੇ ਦੇਖ। ਹਾਂ, ਤੇਰੇ ਵਰਗਾ।
ਆਹ ਵੇਖ ਲੈ ਵੇਂਦਾ ਈ।
ਆਂਟੀ ਤੁਹਾਡੇ ਵਰਗਾ ਲੱਗਣ ਦਾ, ਗੋਲੂ ਮੋਲੂ।
ਮੇਰੇ ਵਰਗਾ। ਉਹ ਵੇਖ, ਉਹਦੇ ਵਰਗਾ ਉਹਦੇ ਸੀ। ਹਾਂ ਹਾਂ, ਨਾਜ ਖੁਸ਼ੀ ਹੋ ਗਈ ਨਾਜ ਬੇਬੀ।
ਇੱਕ ਆ।
ਆ
ਓ ਵਾਓ।
ਨਾਜ ਵੀ ਨਾਜ ਵੀ ਇੰਨਾ ਕੁ ਜਿਹਾ ਹੁੰਦਾ ਸੀ ਹਨਾ ਕਿਤੇ।
ਹੋਰ
ਆ ਊ ਤੇ ਹੁਣ ਇੰਨੇ ਕੁ ਸਹੀ ਰਹਿੰਦੇ, ਇੰਨੇ ਕੁ, ਇੰਨੇ ਕੁ ਸਹੀ ਰਹਿੰਦੇ, ਇੰਨੇ ਕੁ ਸਹੀ ਰਹਿੰਦੇ।
ਚੱਲ ਪਰੇ। ਨਾਜ ਕਿੰਨਾ ਨਾਜ ਸਿਆਣਾ ਬੇਬੀ ਏ। ਇੰਨਾ ਬੇਬੀ ਸਿਆਣਾ ਤੇ ਤੂੰ ਵੇਖਿਆ ਹੀ ਨਹੀਂ।
ਉਹ ਵੀ ਕਰਨ ਦੀ, ਉਹ ਵੀ ਕਰਨ ਦੀ, ਉਹ ਵੀ ਕਰਨ ਦੀ।
ਵੇ
ਉਹ ਯਾਰ, ਨਾਜ ਵੀ ਲਾਡੀ
ਓਏ ਓਏ,
ਓਏ, ਅੱਖ 'ਚ ਪੈ ਗਈ ਉਹਦੀ ਉਂਗਲ।
ਲਾਡੀਆਂ ਕਰੋ।
ਬਸ ਹੁਣ ਚੁੱਪ ਕਰ, ਹੁਣ ਤੰਗ ਕਰਨ ਲੱਗ ਗਏ।
ਤੇਰੇ ਕੋਲ ਆ ਕਿਵੇਂ ਗਿਆ? ਤੇਰੇ ਕੋਲ
ਕਿਉਂ ਆ ਨਹੀਂ ਸਕਦਾ?
ਆਓ ਵੇਖੋ,
ਇੱਧਰ ਆ ਦੇ ਬੰਦੇ।
ਉਹਦਾ ਹੁਣ ਕੈਮਰਾ ਹੁਣ ਕੀਤਾ ਕਹਿੰਦਾ
ਆਓ ਵੇਖੋ,
ਨੋ ਨੋ ਬੇਬੀ, ਇਹ ਨਹੀਂ ਲੈਣੇ।
ਨਾ।
ਬੇਬੀ ਪਲਾਂਟ ਛੇੜਨ ਲੱਗ ਗਿਆ।
ਨੋ ਬੱਚੋ, ਇਹ ਨਹੀਂ ਛੇੜਨਾ। ਇਹ ਵੀ ਬੇਬੀਜ਼ ਨੇ ਛੋਟੇ ਛੋਟੇ।
ਓਏ
ਨਾ ਤੇ ਨਾ ਕਰਦੀ ਆ। ਸਿਆਣਾ ਕਾਕਾ, ਇਹ ਇਹ ਸਿਆਣਾ ਕਾਕਾ, ਸਿਆਣਾ ਕਾਕਾ, ਇਹ ਸਿਆਣਾ ਕਾਕਾ।
ਬਾਹਰ ਚਲੋ, ਬਾਹਰ ਚਲੋ ਹੁਣ। ਓਏ ਆਏ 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 ਆਏ, ਨਹੀਂ, ਦੋ ਦੋ ਕਿਵੇਂ ਚੁੱਕਾ? ਆਹਾ, ਦੋ ਦੋ ਬੇਬੀ ਚੁੱਕ ਲੈ ਮਮਾ ਨੇ।
ਓ ਬੇਬੀਜ਼ ਚੁੱਕ ਲਏ ਸੀ।
ਇੱਕ ਆ ਜੇ ਹੁਣ, ਇੱਕ ਆ ਜੇ, ਇੱਧਰ ਆ ਜੇ ਇੱਕ ਹੁਣ।
ਕਿਸ਼ ਕਰ ਦੋ ਬੇਬੀ ਨੂੰ,
ਨਹੀਂ, ਇੱਥੇ ਨਹੀਂ ਜਾਣਾ, ਇੱਥੇ ਨਹੀਂ ਜਾਣਾ, ਅੰਦਰ ਆ ਜਾਓ। ਸਵੇਰੇ ਸਵੇਰੇ ਗੱਡੀ 'ਚ।
ਬੇਬੀ ਨੂੰ ਹੈਲੋ ਕਰ ਦੋ, ਹੈਲੋ
ਨੋ ਨੋ, ਇੱਕ ਅੰਗਰੇਜ਼ੀ ਦਾ ਲੱਭੋ।
ਬੇਬੀ। ਵਾਹਿਗੁਰੂ ਵਾਹਿਗੁਰੂ ਕਰਨ ਦਿਓ। ਵਾਓ, ਚਲੋ ਸਾਰੇ ਪਾਲਕ ਲੈ ਕੇ ਆਈਏ, let's go.
ਆਪਣੀ ਮੰਮੀ ਦਾ।
ਪੀ ਪੀ ਤੇ ਚੱਲ ਗਏ, ਪੀ ਪੀ ਤੇ।
ਆ ਜਾਓ।
ਕੀ ਗੱਲ ਹੈ?
ਬੀਬੀਆਂ ਨੂੰ ਜਿੰਨਾ ਬੀਬੀਆਂ ਨੂੰ ਦਿਓ ਆਰਾਮਦਾਰੀ, ਉਨੀ ਸਗੋਂ ਜ਼ਿਆਦਾ ਹੀ ਉਹ ਕਰਦੇ।
ਆਹੋ।
ਐਡੀਟਿੰਗ ਵਾਲਾ ਕੰਮ ਤੇ ਇਹਨਾਂ ਦਾ ਹੀ ਏ, ਮੈਂ ਸਭ ਕਰਕੇ ਦੇਣੀ ਇਹਨਾਂ ਨੂੰ।
ਨਹੀਂ, ਆਪਣਾ ਵੀਡੀਓ ਬਣਾਉਣ ਦਾ ਬਣਾਉਣ ਦਾ ਕੰਮ ਹੈ ਬਈ ਥੱਕ ਗਏ ਆਪਾਂ। ਅੱਜ
ਹੂੰ
ਚਲੋ ਗਾਇਸ,
ਜ਼ੋਰ ਹੋ ਗਿਆ ਬੜਾ, ਲੱਕ ਪੀੜ ਕਰਨ ਡਿਆ।
ਐਡੀਟਿੰਗ ਨਹੀਂ ਕਰਨੀ ਤੇ ਸਾਗ ਨੂੰ ਤੜਕਾ ਲਾਓ ਜਾ ਕੇ।
ਹਾਂ, ਕੀਤੀ ਗੱਲ।
ਆਹੋ, ਆ ਸਾਡਾ ਹਲਵਾਈ ਆ ਗਿਆ, ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਚਲੋ ਚਲੀਏ।
ਆਪਾਂ ਚੱਲੇ ਆ, ਪਾਲਕ ਵਧੀਆ ਹੋਈ ਏ।
ਚੱਲ ਜਾਓ ਜਾਓ। ਨਾ।
ਬਾਏ, ਆਏ ਲੈ ਕੇ ਆਏ ਪਾਲਕ। ਚਲ ਆ ਜਾ, ਚੱਲੀਏ।
ਜਾਓ ਜਾਓ।
ਓ ਗੁਰਨਾਜ ਨੇ ਫੜਨਾ ਪੋਲੀਥੀਨ।
ਆਓ
ਨਾਲੇ ਥੋੜੀ ਜਿਹੀ ਵਾਕ ਕਰ ਆਵਾਂਗੇ। ਅੱਜ ਦਿਨ ਵਧੀਆ ਲੱਗਾ ਸੀ ਨਾ, ਫਿਰ ਜੀ ਵੀ ਕਰਦਾ ਥੋੜਾ ਜਿਹਾ ਬਾਹਰ ਘੁੰਮਣ ਫਿਰਨ ਨੂੰ, ਨਹੀਂ ਤੇ ਠੰਡ ਦੇ ਵਿੱਚ ਤੇ ਉਦਾਂ ਹੀ
ਦੇ ਵਿੱਚ ਘਰ ਹੀ ਕੁਕੜੀ ਬਣੇ ਨੇ।
ਕੁਕੜੀ ਬਣੇ ਹੁੰਦੇ ਆ ਘਰ। ਮੰਮੀ ਕੀ ਬਣੇ ਰਹਿੰਦੇ ਆਪਾਂ? ਕੁਕੜੀ ਕੁਕੜੀ ਬਣੇ ਹਾਂ। ਅੱਜ ਸਾਡੇ ਧੁੱਪ ਲੱਗ ਗਈ ਹੈ ਤੇ ਅੱਜ ਵਧੀਆ ਹੋ ਗਏ ਹਨਾ। ਗੁਰਨਾਜ਼ ਕਿੱਥੇ ਜਾ ਰਹੇ ਆਪਾਂ? ਗੁਰਨਾਜ਼ ਨੇ ਵੇਖੋ ਲਿਫਾਫਾ ਕਹਿੰਦਾ ਮੈਂ ਫੜਨਾ ਗੁਰਨਾਜ਼।
ਚਲੋ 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 ਚਲੋ, ਛੇਤੀ ਯਾਰ।
ਇੱਕ ਤੇ ਆਪਣੇ ਪਾਪਾ ਦੇ ਨਾਲ ਦਾ ਛੇਤੀ ਵਾਲਾ ਸਾਡੇ ਨਾਲ ਆਇਆ
ਇਹਨੂੰ ਘਰੇ ਛੱਡ ਕੇ ਆਉਣਾ ਸੀ।
ਹਨਾ।
ਘਰੇ ਛੱਡਣ ਨੂੰ ਮੈਂ ਨਾਜ ਵਰਗਾ ਯਾਰ,
ਸਹੀ ਗੱਲ ਹੈ,
ਆਹੋ ਸਹੀ ਗੱਲ ਹੈ।
ਸਹੀ ਗੱਲ ਹੈ,
ਤੁਰ ਕੇ ਨਹੀਂ ਆ ਸਕਦਾ ਵਾਪਸ ਆਪਣਾ।
ਇਹ ਕਿਹੜਾ ਇਹ ਕਿਹੜਾ ਨਾ ਜਿੱਦਾਂ ਤੁਰ ਕੇ ਵੀ ਆ ਸਕਦਾ ਹੈ ਨਾ।
ਪਰ ਕਾਹਲੀ ਜ਼ਿਆਦੀ ਕਰਦਾ।
ਇਹ ਫਿਰ ਪਾਪਾ ਤੇ ਹੈ ਨਾ।
ਫਟਾਫਟ
ਫਟੋ ਫਟ ਕੰਮ ਸਹੀ ਵੀ ਕਈ ਵਾਰ ਗਲਤ ਵੀ ਹੋ ਜਾਂਦਾ ਹੈ।
ਆ ਭੈਣ ਜੀ ਨੂੰ ਤੇ ਇੰਨੇ ਫੋਨ ਆਉਂਦੇ ਆ ਨਾ, ਵੇਖ ਹਜੇ ਵੀ ਫੋਨ ਤੇ ਹੀ ਲੱਗੇ।
ਭੈਣ ਜੀ ਨੇ ਮੈਰਿਜ ਬਿਊਰੋ ਖੋਲ੍ਹਿਆ,
ਮੈਰਿਜ ਤੁਸੀਂ ਵੀ ਗਾਇਸ ਜੇ ਰਿਸ਼ਤੇ ਰਿਸ਼ਤੇ ਕਰਾਉਣੇ ਕਿਸੇ ਨੇ ਤੇ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਓ।
ਕੀ
ਕਮੈਂਟ 'ਚ ਲਿਖ ਦਿਓ ਜਿਹਦਾ ਕਰਾਉਣਾ ਹੈ ਬਾਇਓਡਾਟਾ।
ਹਾਂ ਹਾਂ, ਇਹਨਾਂ ਦੇ ਰਿਸ਼ਤੇ ਕਰਾਏ ਹੋਏ ਸਿਰੇ ਬਹੁਤ ਚੜਦੇ ਨੇ ਵੈਸੇ। ਲੋ ਆਪਾਂ ਪਹੁੰਚ ਗਏ ਆ।
ਆਓ, ਉੱਥੇ ਲੱਗੀ ਹੁੰਦੀ ਸੀ ਸਾਡੀ ਗੱਡੀ।
ਲੋ ਆਪਾਂ ਪਹੁੰਚ ਗਏ ਆ ਆਪਣੀ ਸਬਜ਼ੀ ਦੇ ਵਿੱਚ ਤੇ ਇੱਥੇ ਆ ਸਾਡੀ ਕੱਦੂਆਂ ਦੀ ਵੱਲ ਸੀਗੀ,
ਅੱਛਾ, ਗੋਭੀ ਵੀ ਹੈਗੀ ਬਈ।
ਸਾਰਾ ਕੁਝ ਹੀ ਹੈਗਾ। ਠੀਕ ਹੈ, ਧਨੀਆ ਹੋਇਆ,
ਇੰਨੀ ਲੇਟ
ਧਨੀਆ ਹੈ ਸਾਡਾ। ਆ ਕਣ ਬੀਜਿਆ ਨਾ, ਇਹ ਪਿਆਜ਼ ਦਾ ਕਣ ਬੀਜਿਆ ਹੋਇਆ। ਬੈਂਗਣ ਤੇ ਟਮਾਟਰ ਨੇ, ਗੋਭੀ ਹੈ, ਸਬਜ਼ੀਆਂ ਸਾਰੀਆਂ ਹੀ ਲੱਗੀਆਂ।
ਕੱਦੂ,
ਹਾਂ, ਕੱਦੂ ਇਹ ਸੁੱਕ ਕਿਉਂ ਗਏ ਆ?
ਛੋਟਾ ਜਿਹਾ ਕੱਦੂ ਏ।
ਕੱਦੂ ਕਿਉਂ ਸੁੱਕ ਗਏ ਆ? ਇੱਧਰ ਮੰਮੀ ਤੇ ਦੀਦੀ ਪਾਲਕ ਵੱਢਣ ਦੇ ਨੇ, ਮੂਲੀਆਂ ਵੀ ਐ, ਗਾਜਰਾਂ ਵੀ ਐ ਨਿੱਕੀਆਂ ਨਿੱਕੀਆਂ, ਤੇ ਅੱਗੋਂ ਅੰਕਲ ਨੇ ਧਨੀਆ ਵੀ ਲਾ ਦਿੱਤਾ।
ਵੀ ਹੈ, ਸ਼ਤਰ ਮੁਰਗ ਵੀ ਹੈਗਾ। ਉਹ ਸ਼ਤਰ ਮੁਰਗ
ਬ੍ਰੋਕਲੀ।
ਦੇਖੋ ਸਬਜ਼ੀ ਸਾਰੀ ਹੈਗੀ ਆ ਸਾਡੇ ਕੋਲ, ਬਰੋਕਲੀ ਵੀ ਲੱਗੀ ਏ। ਇੱਧਰ ਆ ਚੁਕੰਦਰ ਲੱਗੇ ਹੋਏ, ਬੀਟ ਰੂਟ।
ਉਹ ਸ਼ਤਰ ਮੁਰਗ ਵੀ ਹੈਗਾ।
ਗੁਨਾਜ ਕੀ ਕਰਨ ਡਿਆ?
ਇਹ ਆ ਜੀ ਆਪਣੀ ਅੰਕਲ ਜੀ ਦੀ ਸੀਟ,
ਇਹ ਅੰਕਲ ਦੀ ਸੀਟ ਏ।
ਜਿੱਥੇ ਬਹਿ ਕੇ ਕਰਦੇ ਗੋਡੀ। ਲਸਣ ਵੀ ਹੈਗਾ।
ਆਂਟੀ, ਇਹਦੇ ਨਾਲ ਦੇ ਉੱਥੇ ਨਾ ਹੁੰਦੇ ਲਹਿੰਗਾ ਟਰਾਈ ਕਰਦੇ ਹੁੰਦੇ ਆ।
ਹਾਂ ਸਹੀ ਏ, ਅੰਕਲ ਇੱਥੇ ਆਣ ਕੇ ਲਹਿੰਗਾ ਤੇ ਨਹੀਂ ਟਰਾਈ ਕਰਦੇ, ਮਿਹਨਤ ਕਰਦੇ ਤਾਂ ਹੀ ਤੁਸੀਂ ਵੰਨ ਸਵੰਨੀਆਂ ਸਬਜ਼ੀਆਂ ਖਾਂਦੇ ਜੇ।
ਉਹ ਇੱਥੇ ਲਹਿੰਗਾ ਟਰਾਈ ਕਰਦੇ ਆ ਆਪਾਂ ਜਦੋਂ ਜਾਂਦੇ ਆ।
ਮੇਥੀ ਏ, ਇਹ ਮੇਥੀ ਹੈ ਨਾ,
ਗੁਰਨਾਜ ਵੀ ਚੜੇਗਾ ਹੁਣ ਲਹਿੰਗਾ ਟਰਾਈ ਕਰਨ ਵਾਸਤੇ।
ਇਹ ਮੇਥੀ ਹੈ ਨਾ,
ਲਹਿੰਗਾ ਟਰਾਈ ਹੋਣ ਡਿਆ ਇੱਧਰ।
ਲਹਿੰਗਾ ਟਰਾਈ।
ਇਹ ਮੇਥੀ ਹੈ ਨਾ,
ਹਾਂ ਇਹ ਮੇਥੀ ਹੁੰਦੀ ਏ, ਮੇਥੀ ਨੀ ਗੀ ਮੇਥਰੇ ਨੇ।
ਮੇਥਰੇ।
ਆ ਥੋੜਾ ਜਿਹਾ ਵੱਢ ਲਓ, ਸੋਹਣਾ ਹੋ ਜਾਏਗਾ।
ਹਾਂ, ਪੂਤਨਾ ਲਓ ਯਾਰ, ਚਟਨੀ ਚੁਟਨੀ ਬਣਾਵਾਂਗੇ।
ਪਾਲਕ ਤੇ ਆਪਾਂ ਵੱਢਣੀ ਹੈ, ਆਪਾਂ ਪਾਲਕ ਪਨੀਰ ਬਣਾਵਾਂਗੇ।
ਹੈ ਸੱਚੀ?
ਅੰਗਦ ਦਾ ਅੰਗਦ ਦਾ ਫੇਵਰੇਟ ਪਾਲਕ ਪਨੀਰ ਬਣਾਵਾਂਗੇ। ਨਹੀਂ, ਹੋਰ ਵੱਢ ਲਓ ਥੋੜੀ ਜੀ, ਫਿਰ ਬਣਾਵਾਂਗੇ, ਖਾਵਾਂਗੇ ਤੇ ਸਹੀ ਨਾ ਦੋਨੋਂ ਘਰ।
ਨਹੀਂ, ਉਹਨੂੰ ਕਿੰਨੇ ਲਿਆਉਣਾ ਈ?
ਲਿਫਾਫਾ ਵੱਡਾ ਲੈ ਆਵਾਂਗੇ।
ਪਾ ਇੱਥੇ ਬੰਨ ਲੈਂਦੇ ਆ ਸ਼ਾਲ ਚ, ਆਪਾਂ ਦੇਸੀ ਕੰਮ ਕਰ ਲਾਂਗੇ, ਹਨਾ?
ਪਾਲਕ ਕੱਟੋਗੇ ਕਰਨ?
ਆ ਇਹਦੇ ਨਾਲ ਹੀ ਕਰ ਦੇਣਾ ਹੀ ਕੱਟ ਲਾਂਗੇ।
ਟੋਕਾ ਲਿਆਂਦਾ ਨਵਾਂ ਸਾਗ ਕੱਟਣ ਵਾਲਾ। ਹਾਂ ਹਾਂ, ਪੇਕਿਆਂ ਪੇਕਿਆਂ ਤੋਂ ਆਇਆ ਹੈ।
ਨਵਾਂ ਟੋਕਾ ਆ ਆਪਣੇ ਵਾਲਾ ਤੇ ਸਾਡੇ। ਆਏ ਆਏ ਆਏ, ਫੇਰ ਤੇ ਫੇਰ ਤੇ ਕੱਟਣਾ ਬਣਦਾ ਹੀ ਏ।
ਪੇਕਿਆਂ ਤੋਂ ਆਇਆ ਟੋਕਾ ਨਵਾਂ। ਨਾ, ਹਜੇ ਤਾਂ ਸ਼ੁਰੂਆਤ ਵੀ ਨਹੀਂ ਕੀਤੀ। ਸ਼ੁਰੂਆਤ ਇਹ ਤੋਂ ਹੀ ਕਰਾਂਗੇ ਆਪਾਂ।
ਹਾਂ, ਪਾਲਕ ਪਨੀਰ ਬਣਾਵਾਂਗੇ ਨਾ। ਉਹ ਗੁਰਨਾਜ ਵੀ ਪਾਲਕ ਲਿਆਇਆ ਜੀ ਵੀ, ਉਹ ਵੇਖੋ। ਸਾਡਾ ਤੇ ਦੀਦੀ ਕੋਲ ਗਿਆ ਇਹ ਟੋਕਾ। ਹੁਣ ਨਵੇਂ ਟੋਕੇ ਦਾ ਉਦਘਾਟਨ ਕਰ ਲਾਂਗੇ, ਕੋਈ ਨਹੀਂ।
ਦੁਬਾਰਾ
ਨਾਲੇ ਸਪੈਸ਼ਲ ਟੋਕਾ,
ਨਾਨਕਿਆਂ ਤੋਂ ਆਇਆ।
ਆ ਘਰ ਕਿੰਨਾ ਦਾ?
ਨਾਨਕਿਆਂ ਦਾ ਟੋਕਾ।
ਗੱਲ ਸੁਣੋ, ਸਵਾਦ ਬਣੇਗਾ ਫਿਰ ਤੇ।
ਆ ਘਰ ਕਿੰਨਾ ਦਾ?
ਮੈਂ ਤੇ ਇੱਦਾਂ ਹੀ ਵੱਢਣੀ ਹੁੰਦੀ ਆ, ਬੇਬੀ ਥੋੜੇ ਵੱਢਦੇ ਨੇ।
ਬੇਬੀ ਲੀਫ ਨੂੰ ਕਿਤੇ ਨਹੀਂ ਹਰਟ ਹੁੰਦਾ।
ਵੱਢ ਤੋਂ ਅਹ, ਇੱਕ ਪਾਸਿਓਂ ਵੱਢੀਏ ਨਾ, ਫਿਰ ਜ਼ਿਆਦਾ ਪੁੰਗਰਦੀ ਹੈ।
ਦੇਖ ਆ ਮਮਾ, ਉਹ ਬੇਬੀਜ਼ ਨੇ।
ਬੇਬੀ ਨੂੰ ਇਹਨੂੰ
ਇਹ ਸਾਰੇ ਇਕੱਠੇ ਫੇਰ ਪੌ- ਹੋ ਜਾਂਦੇ ਪੌਦੇ।
ਬੇਬੀ ਤੇ ਐ ਕਹਿੰਦੇ ਨੇ
ਭੈਣਾ ਵੇਖ ਲੈ ਲੈ, ਸਾਰਾ ਵੱਢ ਦਿੰਦੇ।
ਆਂਟੀ ਨੂੰ ਪਾਲਕ ਵੱਢਣੀ ਨਹੀਂ ਆਉਂਦੀ,
ਨਹੀਂ
ਘਰੇ ਡਿੱਗੀ ਜਾ।
ਟ੍ਰੇਨਿੰਗ ਦੇ ਰਹੇ ਨੇ।
ਵੱਢਣੀ ਆਉਂਦੀ ਆ।
ਐ ਕਰਕੇ ਫੜੋ।
ਓਏ, ਐ ਨਾ ਜਾਣੀ, ਗੱਲ ਸੁਣ।
ਆ ਵੇ ਕਿੰਨੀ, ਆ ਵੇ ਕਿੰਨੀ ਵੇਸਟ। ਕੁਛ ਨਹੀਂ ਹੁੰਦਾ।
ਉਹ ਇੱਧਰ ਕੈਮਰਾ ਕਰ ਲਾ।
ਇਹ ਫੁੱਟ ਜਾਣੀ ਹੈ ਫੇਰ।
ਮੈਂ ਤੇ ਤਾਂ ਹੀ ਆਉਂ ਕਰਕੇ ਵੱਢਣ ਡਈ।
ਹੈ ਮੈਨੂੰ ਕੋਈ ਇੱਧਰ ਕੈਮਰਾ ਕਰੇ।
ਆਉਂ ਕਰਕੇ ਨਹੀਂ, ਐ ਕਰਕੇ।
ਐ ਕਰੀਦਾ, ਦੇਖੋ।
ਫੜੀਦਾ।
ਮੰਮਾ,
ਹਾਂ, ਬੂਟਾ ਤੇ ਇੱਕ ਫੜੀਦਾ, ਪਰ ਆ ਨਿੱਕੇ ਨਿੱਕੇ ਪੱਤੇ ਕਿੰਨੇ ਵੱਢੇ ਗਏ ਉਹਦੇ।
ਮੰਮਾ, ਇੱਥੇ ਖਲੋਤਾ
ਹੋਰ ਚਲੋ।
ਨਾ ਜੀ ਵਿਚਾਰਾ ਸਬਜ਼ੀ ਡਿੱਗ ਗਿਆ ਹੈ।
ਚਲੋ, ਹੁਣ ਧਨੀਆ ਵਾਲੇ ਪਾਸੇ ਚੱਲਦੇ ਆ। ਲਓ ਜੀ, ਉਧਰ ਧਨੀਆ ਪੱਟਿਆ ਜਾ ਰਿਹਾ ਹੈ।
ਓ ਗੁਰਨਾਜ ਨੂੰ ਕੀ ਲੱਭਿਆ? ਗੁਰਨਾਜ, ਇਹ ਕੀ ਹੈ?
ਮਾਈਂਗਰ
ਗੁਰਨਾਜ ਜਿੱਦਾਂ ਬੈਂਗਣ।
ਯਾਰ ਨਿੱਕਾ ਜਿਹਾ।
तुम्हारा फेवरेट सब्जेक्ट कौन सा? बैंगन। ਪੁੱਛਦਾ ਸਬਜੈਕਟ ਹੈ
ਠੰਡ ਦੇ ਨਾਲ ਸਾਰੇ ਬੂਟੇ ਵੀ ਕਿਵੇਂ ਹੋਏ ਆ ਨਾ।
बैंगन।
ਇੱਧਰ ਇਹਨਾਂ ਦੀ ਮਸਤੀ ਚੱਲਣ ਡਈ ਏ ਫੁੱਲ। ਇਹ ਤੇ ਜਿੱਥੇ ਨਹੀਂ ਉੱਥੇ ਮਸਤੀ।
महाश्री नानी मम्मा जी, आप ਥੱਲੇ ਨੂੰ ਮਾੜਾ ਝੁਕੋ। आपको सम्मानित किया जाता है। आपने बैंगन तोड़े हैं इतने, ले लो आपकी नई तलवार।
ਆ
और ਦੋਵੇਂ ਹੱਥਾਂ ਨਾਲ ਫੜੀ ਦੀ ਹੁੰਦੀ ਏ।
ਆ ਤਲਵਾਰ ਨਾਲ ਇਹਨੂੰ ਹੀ ਇਹਨੂੰ ਹੀ ਕੁੱਟਿਆ, ਇਹਨੂੰ
ਪੂਰਾ ਕਰ।
ਉਹ ਖੜ ਜਾ, ਤੂੰ ਤਲਵਾਰ ਤੋੜ ਦੇਣੀ ਏ।
ਹੀ
ਇਹ ਲੋ ਆਪਕੀ ਤਲਵਾਰ।
ਇਹਨੂੰ ਹੀ ਕੁੱਟਿਆ ਮਾੜਿਆ।
ਹੁਣ ਇਹ ਤਲਵਾਰ ਨਾਲ ਕੀ ਬੈਂਗਣ ਤੋੜਿਆ ਕਰਨੇ ਨੇ?
ਵੇਲਾ ਜਦੋਂ ਮੈਂ ਫਿਰ ਕੀਤਾ ਉਦੋਂ ਰੋਣਾ।
ਕਮਲ ਕਦਾਉਂਦੇ ਰਹਿੰਦੇ, ਜਿੱਥੇ ਜਾਣ ਉੱਥੇ ਕਮਲ। ਚਲੋ ਚਲੋ ਚਲੋ, ਚਲੀਏ ਹੁਣ ਵੀ।
ਡਾਂਡੀਆ।
ਗੱਟੋ ਸੱਟ ਕੋ।
ਹਨੇਰਾ ਵੀ ਉਹ ਚੱਲਿਆ ਹੁਣ, ਹੁਣ ਚਲੀਏ ਘਰ। ਤੁਸੀਂ ਦਿਨੇ ਹੀ ਅੱਗ ਬਾਲ ਕੇ ਬਹਿ ਗਏ ਹੋ।
ਅੱਜ
ਠੰਡ ਹੈ ਨਹੀਂ ਸੀ।
ਇਹ ਤੇ ਬਹਾਨਾ ਬਣਾਉਣ ਡੇ ਨੇ ਵੀ ਇੱਥੋਂ ਹਿੱਲਣਾ ਨਾ ਪਏ ਸਾਨੂੰ।
ਅੰਕਲ ਉੱਤੇ ਲੱਕੜਾਂ ਸੁੱਟ ਦੇ।
ਉਹ ਪਵਨ ਦੇ ਕਰਮ ਆਈਆਂ, ਅੰਕਲ ਅੱਗ ਬਾਲ ਦੋ, ਅੱਗ ਬਾਲ ਦੋ। ਮੈਂ ਬਾਲਣ ਲਿਆਓ ਤੇ ਗਈਆਂ, ਆਈਆਂ ਹੀ ਨਹੀਂ ਹਜੇ।
ਅੱਛਾ, ਇਹ ਇਹ ਆ ਵੇਖ ਲੋ ਕੀ ਕਰਦੇ ਨੇ ਦੋਵੇਂ ਜਾਣੇ, ਲੋਕਾਂ ਦੀਆਂ ਗੇਟ ਦੀਆਂ ਬੱਲਾਂ ਵਜਾ ਵਜਾ ਕੇ ਭੱਜਦੇ ਨੇ।
ਤਿੰਨ ਤਿੰਨ ਘਰ ਦੇ ਬੈਲ ਮਾਰ ਕੇ ਆਇਆ, ਇੱਕ ਤੇ ਇੱਧਰ ਹੀ, ਦੋ ਇੱਧਰ।
ਇਹ ਇਹਨਾਂ ਦੀ ਝਾਂਬੜੀ ਲੱਥੀ ਲਓ ਬਸ। ਪਾਲਕ ਲੈ ਕੇ ਅਸੀਂ ਆ ਗਏ ਆ, ਪਰ ਸਾਨੂੰ ਹੁਣ ਕਾਫੀ ਲੇਟ ਹੋ ਗਿਆ, ਹਨੇਰਾ ਹੋ ਗਿਆ। ਬੱਚੇ ਨਾਲ ਗਏ ਸੀ ਨਾ, ਇਹਨਾਂ ਨੇ ਬੜਾ ਟਾਈਮ ਲਾ ਦਿੱਤਾ ਤੇ ਇਸ ਕਰਕੇ ਆਪਾਂ ਆਹ ਨਿੱਕੇ ਨਿੱਕੇ ਬੈਂਗਣ ਲਿਆਂਦੇ ਸੀ ਨਾ, ਇਹੀ ਬਣਾ ਲੈਣੇ ਆ ਹੁਣ। ਪਾਲਕ ਪਨੀਰ ਆਪਾਂ ਸਵੇਰੇ ਬਣਾਵਾਂਗੇ। ਤੇ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਆ। ਮਿਲਦੇ ਆ ਕੱਲ ਇੱਕ ਨਵੇਂ ਬਲੌਗ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ, ਬਾਏ ਬਾਏ।